ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਧੜੱਲੇਦਾਰ ਨੇ, ਟੌਪ ਕਲਾਸ ਆ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ 9463526806।
ਠੀਕ ਹੈ ਵੀਰ ਜੀ।
ਹਾਂਜੀ ਕੁਲਜਿੰਦਰ ਜੀ, ਆਪਣੇ ਕੋਲ ਪੂਰੀਆਂ ਵੱਡੀਆਂ ਝੋਟੀਆਂ ਅੱਜ।
ਵੱਡੀਆਂ ਝੋਟੀਆਂ ਆ ਗਈਆਂ ਵੀਰੇ ਆਪਣੇ ਕੋਲ, ਚੰਗੀਆਂ ਧੜੱਲੇਦਾਰ ਨੇ ਹਨਾ।
ਹਾਂ, ਮੋਹਰਾ 'ਚ ਵੀ ਹੈਗੇ ਆ, ਨੀਲੀ 'ਚ ਵੀ ਹੈਗੀ ਆਪਣੇ ਕੋਲ ਝੋਟੀ।
ਬਿਲਕੁਲ। ਕਰੀਏ ਵੀਰ ਜੀ ਇਹ ਤੋਂ ਸ਼ੁਰੂ?
ਹਾਂ, ਕਰੀਏ ਕਰੀਏ ਕੁਲਜਿੰਦਰ ਕੁਲਜਿੰਦਰ ਜੀ, ਆਹ ਝੋਟੀ ਵਿਖਾਓ, ਪਹਿਲੇ ਦੂਜਾ ਸੂਆ ਸੂਣੀ ਜੇ।
ਠੀਕ ਹੈ। ਕਿਆ ਬਾਤ ਹੈ ਜੀ,
ਝੋਟੀ ਰਾਤ ਨੂੰ ਸੂਪੇ ਜਾਂ ਸਵੇਰੇ ਸੂਪੇ, ਸੂਪੂ ਤਿਆਰ ਹੈ ਬਿਲਕੁਲ।
ਇਸ਼ਤਿਹਾਰ ਆ ਜੀ।
ਹਾਂ, ਲੇਵਾ ਵਿਖਾਓ, ਥਣ ਵਿਖਾਓ, ਕੀ ਲੱਗਾ ਝੋਟੀ ਨੂੰ।
ਬਿਲਕੁਲ ਵੀਰ ਜੀ, ਚੈੱਕ ਕਰ ਲਓ ਵੀਰੋ, ਲੇਵਾ ਚੈੱਕ ਕਰੋ, ਪੰਡਾ ਹੀ ਆ। ਕਿਆ ਬਾਤਾਂ ਜੀ, ਥੱਬੇ ਹੀ ਲਾਏ ਆ ਜੀ।
ਗਾਂ ਨੂੰ ਵੀ ਨਹੀਂ ਲੇਵਾ ਲੱਗਦਾ ਇਦਾਂ ਦਾ, ਹਨਾ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਜੀ।
ਫੇਸ ਕੁਆਲਿਟੀ ਰਿਕਾਰਡ ਬੜਾ ਚੰਗਾ ਝੋਟੀ ਦਾ। ਪਹਿਲੇ ਸੂਏ ਦੁੱਧ ਇਹਨੇ 14 ਕਿਲੋ ਤੋਂ ਵੱਧ ਪਲੱਸ ਹੀ ਚਵਾਇਆ ਵਾ।
ਇਹ 14 ਕਿਲੋ ਤੋਂ ਪਲੱਸ ਰਹੀ ਆ।
ਹਾਂ, ਹੁਣ ਕੋਈ ਇਹਨੂੰ ਟਾਈਮ ਨਹੀਂ ਗਾ, ਕੋਈ ਕੁਛ ਨਹੀਂ ਹੈ, ਕੋਈ ਲੇਵਾ ਸਮਝ ਕੇ ਆਪਣੀ ਸਮਝ ਨਾ ਮੱਝ ਲਵੇ।
ਬਿਲਕੁਲ ਬਿਲਕੁਲ ਜੀ। ਬਾਕੀ ਵੀਰਿਓ ਵੇਖ ਲਓ, ਲੇਵੇ ਤੋਂ ਅੰਦਾਜ਼ਾ ਲਾ ਲਓ ਵੀ ਕਿੰਨਾ ਦੁੱਧ ਭਰੂਗੀ ਝੋਟੀ।
ਇਹਨੂੰ ਕੋਈ ਟਾਈਮ ਤੇ ਨਹੀਂ ਲੱਗਾ।
ਨਾ ਨਾ ਵੀਰੇ, ਤਾਂ ਤੱਕ ਐ ਲੇਵਾ ਲੱਗਿਆ ਜੀ।
ਹਾਂ, ਅਜੇ ਵੀ ਝੋਟੀ ਨੇ ਸੂਣ ਤੱਕ ਲੇਵਾ ਬਣਾਉਣਾ ਹੋਰ,
ਵੀਰ ਜੀ ਹਜੇ ਪੂੜੇ ਚੰਗੀ ਤਰ੍ਹਾਂ ਨਹੀਂ ਭੰਨੇ, ਮੈਂ ਕਿਹਾ ਇੱਕ ਦੋ ਦਿਨ ਭਾਵੇਂ ਲੈ ਜਾਵੇ ਹਨਾ ਜੀ, ਕਰ ਸਕਦੀ ਟਾਈਮ।
ਭਾਵੇਂ ਦੋ ਵੀ ਲੈ ਸਕਦੇ, ਤਿੰਨ ਵੀ ਖੜ ਸਕਦੀ ਆ। ਹਾਂ, ਬਾਕੀ ਠੰਡੀ ਸੀਲ ਇਦਾਂ ਕਿ ਭਾਵੇਂ ਇਦਾਂ ਥੱਲੇ ਬੈਠੇ ਰਹੋ ਇਹਦੇ।
ਤੇ ਖੋਲੀਏ ਵੀਰ ਜੀ, ਵਿਖਾਈਏ। ਠੀਕ ਹੈ ਜੀ, ਵਿਖਾਈਏ ਤੋਰਾ ਵੀਰ ਜੀ, ਖੋਲੋ।
ਹਾਂ,
ਵੇਖੋ ਵੀਰੋ, ਚੰਗੀ ਟੌਪ ਕਲਾਸ ਝੋਟੀ ਆ, ਵੱਡੀ ਝੋਟੀ ਆ, ਪਤਲਾ ਚਾਮਾ, ਸਿੰਗਲ ਹੱਡੀ ਆ ਗਈ ਆ। ਬਾਕੀ ਲੇਵਾ ਵੀਰੇ ਚੈੱਕ ਕਰ ਹੀ ਲਓ, ਕਲਾਵੇ ਪਏ ਆ, ਥੱਬੇ ਲਾਏ ਆ ਵੀਰੇ ਪੂਰੇ। ਬਾਕੀ ਅੰਦਾਜ਼ਾ ਦੁੱਧ ਦਾ ਵੀਰੋ ਲੇਵੇ ਤੋਂ ਲਾ ਲਿਓ ਝੋਟੀ ਦਾ ਕਿੰਨਾ ਦੁੱਧ ਭਰੂਗੀ। ਕੱਦ ਕਾਠ ਵੀ ਵੀਰੋ ਚੰਗਾ ਵਾ, ਵੱਡੇ ਪੱਲੇ 'ਚ ਆ ਗਈ ਆ।
ਹਾਰੀ ਸਾਰੀ ਮੱਝਾਂ ਲੇਵੇ ਕੁਲਜਿੰਦਰ ਜੀ ਨਹੀਂ ਲੱਗਦੇ ਇਦਾਂ।
ਬਿਲਕੁਲ ਬਿਲਕੁਲ। ਲੈ ਵੀਰ ਜੀ ਲੈ।
ਆ ਜਾ
ਵੇਖੋ ਵੀਰੋ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਚੰਗਾ ਥਣ ਲੱਗਿਆ ਜੀ, ਗੇਟ ਗੇਟ ਤੇ ਥਣ ਲੱਗਿਆ, ਬਹੁਤ ਚੰਗੀ ਝੋਟੀ ਆ ਵੀਰੋ। ਬਾਕੀ ਰੇਟ ਦੀ ਗੱਲ ਵੀਰ ਕੋ ਕਰਦੇ ਆ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਝੋਟੀ ਦਾ?
ਕੁਲਜਿੰਦਰ ਜੀ, ਮੁੱਲ ਬਿਲਕੁਲ ਜਾਇਜ਼ ਕਰਨਾ ਝੋਟੀ ਦਾ।
ਹਾਂਜੀ
ਝੋਟੀ ਤੇ ਤੁਹਾਨੂੰ ਪਤਾ ਵੀ ਡੇਢ ਤੋਂ ਬਾਹਰ ਹੈ ਝੋਟੀ, ਹੈਗੀ ਕਿ ਨਹੀਂ ਹੈਗੀ?
ਬਿਲਕੁਲ ਬਿਲਕੁਲ ਬਿਲਕੁਲ।
ਮੁੱਲ ਆਪਾਂ ਬਿਲਕੁਲ ਛੋਟਾ ਹੀ ਕਰਨਾ ਦੇਣ ਵਾਲਾ ਹੀ।
ਹਾਂਜੀ,
ਮੁੱਲ ਡੇਢ ਕਰ ਲਈਏ ਝੋਟੀ ਦਾ, 45 ਕਰ ਲਈਏ। ਹਾਂ ਨਾ ਝੋਟੀ 40 ਦੀ ਦੇ ਦਾਂਗੇ ਕੁਲਜਿੰਦਰ ਜੀ, 40 ਦੀ ਦੇ ਦਾਂਗੇ ਝੋਟੀ।
ਹਾਂ ਨਾ 140 ਦੀ। ਠੀਕ ਹੈ ਵੀਰ ਜੀ।
ਹਾਂ,
ਉਹ 'ਚ ਵੀਰ ਜੀ ਛੋਟ ਛਾਟ ਕਰ ਦਿਓ ਵੀਰਾਂ ਨੂੰ, ਦੂਰ ਆਉਣਗੇ ਤੇ ਕੋਈ ਵੀਰ ਫੋਨ ਲਾਵੇ।
ਕੋਈ ਭੈਣ ਭਰਾ ਫੋਨ ਲਾ, ਮਾਨ ਤਾਨ ਪੂਰਾ ਕਰਾਂਗੇ। ਹਾਂ,
ਵੇਖੋ ਵੀਰੋ, ਰੇਟ ਵੀਰ ਦਾ ਜਾਇਜ਼ ਆ,
ਝੋਟੀ ਦੇ ਵੇਖ ਲਓ ਕੀ ਲੱਗਾ ਪਿੱਛੇ।
ਜਾਇਜ਼ ਹੈ ਵੀਰ ਜੀ, ਜਾਇਜ਼। ਹਾਂਜੀ, 140 ਚੋਂ ਮਾਨਤਨ ਹੋ ਜਾਊਗਾ, ਕਿਹੜਾ ਵੀਰ ਚੱਲ ਕੇ ਦੂਰੋਂ ਆਊ, ਹਨਾ ਜੀ?
ਹਾਂ, ਹਾਂਜੀ ਹਾਂਜੀ।
ਬਿਲਕੁਲ। ਵੇਖੋ ਵੀਰੋ, ਚੰਗੀ ਝੋਟੀ ਆ, ਬਾਕੀ ਤੁਸੀਂ ਫੋਨ ਲਾ ਲਿਓ, ਮਾਨਤਨ ਤੁਹਾਡਾ ਹੋਰ ਹੋ ਜਾਊਗਾ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਵੀਰੋ, ਇੱਕ ਵਾਰ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ। ਬਾਕੀ ਵੀਰੋ ਵੱਡੀ ਝੋਟੀ ਆ, ਛੱਡ ਕੇ ਨਹੀਂ ਜਾਂਦਾ ਕੋਈ ਵੀਰ, ਚੱਲ ਕੇ ਦੂਰੋਂ ਆਊਗਾ। ਚੰਗੀ ਝੋਟੀ ਆ ਵੀਰੋ, ਪਤਲੇ ਚੰਮ ਚ ਆ, ਬਾਕੀ ਪਿੰਡੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਆ, ਚੰਗਾ ਦੁੱਧ ਭਰੂਗੀ। ਠੀਕ ਹੈ ਵੀਰ ਜੀ। ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ ਜੀ।
ਕੁਲਜਿੰਦਰ ਜੀ, ਇਹ ਸੂਈ ਨੂੰ ਅੱਜ ਛੇਵਾਂ ਕੁ ਦਿਨ ਜੇ।
ਛੇਵਾਂ ਦਿਨ। ਹਾਂਜੀ,
ਹਾਂ, ਦੁੱਧ ਆਊਗਾ ਇਸ ਟਾਈਮ ਤੇ 10 ਕਿਲੋ ਦੇ ਲਾਗੇ ਮੈਨੂੰ ਬੋਲਾ ਇਹਦਾ।
ਇਹ ਬੋਲਾ 10 ਕਿਲੋ।
ਹਾਂ, ਇਹਦਾ ਕੱਟਾ ਜੋ ਆ ਵਿਖਾਓ, ਇਹਦਾ ਕੀ ਲੈਵਾ ਲੱਗਾ ਇਹਦਾ।
ਬੱਚਾ ਕੀ ਆ ਗਿਆ ਵੀਰ ਜੀ? ਇਹ ਕੱਟਾ ਆ ਗਿਆ ਇਹਦਾ। ਠੀਕ ਹੈ ਜੀ। ਖੋਲੋ ਵੀਰ ਜੀ, ਖੋਲੋ ਖੋਲੋ।
ਚੋਣ ਚਾਹ ਇੱਕ ਨੰਬਰ ਹੋ ਗਈ।
ਠੀਕ ਹੈ ਜੀ,
ਉਹ
ਠੀਕ ਹੈ ਜੀ।
ਆ ਛੇਵਾਂ ਦੇ ਪੂਰੀ ਵੱਡੀ ਤੀਜਾ ਸੂਆ ਇਹ।
ਬਿਲਕੁਲ। ਵੇਖੋ ਵੀਰਿਓ, ਇਹ ਵੀ ਚੈੱਕ ਕਰ ਲਓ, ਚਗਾਠਾ ਚਗੂਠਾ ਚੈੱਕ ਕਰੋ ਝੋਟੀ ਦਾ, ਵੱਡੇ ਪੱਲੇ 'ਚ ਆ, ਵਜਨਦਾਰ ਆ। ਬਾਕੀ ਵੀਰਿਓ ਲੇਵਾ ਚੈੱਕ ਕਰ ਲਓ, ਥਣ ਇਹਨੂੰ ਵੀਰਿਓ ਗੇਟ ਗੇਟ ਤੇ ਲੱਗਾ ਵਾ, ਲੇਵਾ ਇਹਦਾ ਬਹੁਤ ਸ਼ਾਨਦਾਰ ਆ।
ਦੁੱਧ 13 14 15 ਕਿਲੋ ਐ ਚਵਾ ਦੂਗੀ ਝੋਟੀ ਇਹ।
ਠੀਕ ਹੈ ਜੀ।
ਫੇਸ ਕੁਆਲਿਟੀ ਵੇਖੋ ਕਿਦਾਂ ਦੀ, ਚੰਗੀ ਲੱਗਾ।
ਬਿਲਕੁਲ ਵੀਰੇ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਵਜਨ ਵੁਜਨ ਐ ਫੁੱਲ ਆ, ਥਣ ਥੁਣ ਵੀਰਿਓ ਵਧੀਆ ਲੱਗਿਆ, ਕੱਦ ਕਾਠ ਵੀ ਚੰਗਾ ਕੱਦ ਆ ਵੀਰਿਓ, ਵੱਡੇ ਪੱਲੇ 'ਚ ਆ ਗਈ ਆ ਵੀ।
ਥਾਣੇ ਬੜਾ ਹੋਇਆ ਕਦੇ ਗੁੜ ਗੁੜ ਤੇ ਥਣ ਲੱਗਾ ਕੁਲਜਿੰਦਰ।
ਬਿਲਕੁਲ ਜੀ। ਬਾਕੀ ਵੀਰਿਓ ਚੈੱਕ ਕਰ ਲਓ, ਬਹਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਇਹ ਵੀ ਚੰਗੀ ਆ ਜੀ, ਚੰਗੇ ਰਿਕਾਰਡ ਵਾਲੀ ਆ।
ਬਿਲਕੁਲ ਵੇਖ ਲੈ, ਬਿਲਕੁਲ ਵੇਖ ਲੈ ਕੁਲਜਿੰਦਰ, ਬਹੁਤ ਜ਼ਿਆਦਾ ਚੰਗੇ ਰਿਕਾਰਡ ਨੇ, ਬਹੁਤ ਜ਼ਿਆਦਾ ਚੰਗੇ ਰਿਕਾਰਡ ਕੁਲਜਿੰਦਰ ਜੀ।
ਇਹ ਵੀਰੇ ਚੰਗਾ ਦੁੱਧ ਭਰੂਗੀ, ਚੰਗਾ ਰਿਕਾਰਡ ਹੋਊਗਾ ਇਹਦਾ ਪਿਛਲੇ ਸੂਏ ਦਾ, ਹਨਾ ਜੀ?
ਬਿਲਕੁਲ ਮੈਂ ਵਰਗੀ ਲੱਗੀ। ਹਾਂ, ਦੁੱਧ ਉਹ ਘਰ ਵਾਲੇ ਕਹਿੰਦੇ ਆਂਦੇ 15 ਕਿਲੋ ਅਸੀਂ ਚੋਇਆ ਇਸ ਲਈ।
ਠੀਕ ਹੈ ਜੀ। ਅੱਛਾ ਜੀ, 15 ਕਿਲੋ ਦੀ ਚਵਾਈ ਕਰਾਈ।
ਹਾਂ, ਮੋੜੇ ਤਾਜ਼ੀ ਸੂਈ ਹੈ ਬਿਲਕੁਲ। ਬਾਕੀ ਮੱਝ ਨੇ ਦੱਸਣਾ ਕਿ ਦੁੱਧ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਬਿਲਕੁਲ ਵੀਰ ਜੀ, ਬਿਲਕੁਲ ਜੀ।
ਬਾਕੀ ਹੁਣ ਥੋੜਾ ਗਰਮੀ ਦਾ ਮੌਸਮ ਬੜਾ ਬਦਲ ਗਿਆ ਵਾ, ਜ਼ਿਆਦਾ ਹੋ ਗਈ ਗਰਮੀ।
ਹਾਂਜੀ, ਸੂਆ ਵੀਰ ਜੀ ਦੂਜਾ ਹੋਊਗਾ, ਤੀਜਾ ਸੂਆ, ਤੀਜੇ ਸੂਏ ਦੀ ਆ ਗਈ।
ਤੀਜਾ ਸੂਆ ਕੁਲਜਿੰਦਰ, ਤੀਜਾ। ਹਾਂ ਹਾਂ,
ਠੀਕ ਹੈ ਜੀ। ਹਾਂਜੀ, ਬਿਲਕੁਲ
ਥਾਣੇ ਬਹੁਤ ਚੰਗਾ ਲੱਗਾ। ਬਾਕੀ ਕੁਲਜਿੰਦਰ ਜੀ, ਮੁੱਲ ਅਸੀਂ ਇੱਕ ਬਹੁਤਾ ਜਾਇਜ਼ ਕਰ ਦੇਣਾ ਇਹਦਾ ਵੀ, ਬਿਲਕੁਲ ਜਾਇਜ਼।
ਜਾਇਜ਼ ਹੀ ਆਂਦੇ ਹੋ। ਹਾਂਜੀ,
ਮੱਝ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਇਹ ਵੀ?
ਬਿਲਕੁਲ।
ਇੱਕ ਤੀਹ ਦੀ ਹੈਗੀ ਕਿ ਨਹੀਂ ਹੈਗੀ ਮੱਝ?
ਠੀਕ ਹੈ ਜੀ, ਕਰ ਦਿਓ ਮਾਨਤਨ, ਜਾਇਜ਼ ਹੀ ਜਾਣ ਦਿਓ ਵੀਰ ਜੀ।
ਹੈਂ ਕੁਲਜਿੰਦਰ ਜੀ, ਇਹਦਾ ਮੁੱਲ ਕਰਨਾ ਆਪਾਂ ਅੱਜ ਬਿਲਕੁਲ ਜਾਇਜ਼ ਹੈ। ਚਲ ਸਾਨੂੰ ਵੀ ਭਾਅ ਨਾਲ ਵੀ ਭਾਅ ਨਾਲ ਦੇ ਦਾਂਗੇ।
ਹਾਂਜੀ ਹਾਂਜੀ,
ਮੁੱਲ ਇਹਦਾ ਕਰਨਾ ਇੱਕ ਵੀਹ।
ਠੀਕ ਹੈ ਜੀ।
ਇਹ ਹਾਂ ਨਾ ਜਿਹੜੀ ਦੇ ਦੇਣੀ ਹੈ ਨਾ, 15 ਹੀ ਦੇ ਦਈਏ।
ਹਾਂਜੀ, 15 ਦੀ ਜਾਇਜ਼ ਹੀ ਹੋਰ ਜਾਣ ਦਿਓ,
ਹਾਂ, ਤੁਸੀਂ ਕਰਾ ਲਓ ਛੋਟ ਜਿੰਨੀ ਕਰਾਉਣੀ ਹੈ।
ਪੂਰੇ 10 ਦੀ ਜਾਣ ਦਿਓ ਵੀਰ ਜੀ। ਹਾਂ ਨਾ ਵਿੱਚੇ ਛੋਟ ਛੱਪਾ।
ਦੱਸ ਦਿੰਦੇ। ਠੀਕ ਹੈ ਕੁਲਜਿੰਦਰ, ਦੇ ਦਾਂਗੇ, ਤੁਸੀਂ ਕਹਿ ਤਾ ਨਾ ਉਹਦਾ।
ਠੀਕ ਹੈ ਜੀ। ਵੇਖ ਲਓ ਵੀਰੇ, ਵੱਡੇ ਪੱਲੇ ਜਾ, 10 ਦੀ ਵੀਰ ਕਹਿੰਦੇ ਦੇ ਦਾਂਗੇ। ਬਾਕੀ ਵੀਰੋ ਲੇਵਾ ਲੂਵਾ ਚੈੱਕ ਕਰ ਲਓ, ਚੰਗੇ ਥਣ ਭਾਂਡੇ ਦੀ ਖੁੱਲੇ ਦੀ ਮਾਲਕ ਆ ਵੀਰਿਓ, ਚੰਗਾ ਦੁੱਧ ਭਰੂਗੀ। ਇੱਕ 10 ਚ ਵੀਰ ਜੀ ਮਾਨਤਾਨ ਕਰ ਦਿਓ ਵੀਰਾਂ ਦਾ, ਕੋਈ ਵੀਰ ਦੂਰੋਂ ਚੱਲ ਕੇ ਆਊ।
ਕੋਈ ਨੀ ਕਰਦਾ ਕੁਲਜਿੰਦਰ ਜੀ। ਬਾਕੀ ਮੱਝ ਹੈ ਕੁਲਜਿੰਦਰ ਜੀ, ਮੱਝ ਤਾਂ 20 ਤੋਂ 20 ਦੀ ਵਿਕਣ ਵਾਲੀ ਆ ਆਰਾਮ ਨਾਲ।
ਬਿਲਕੁਲ ਬਿਲਕੁਲ,
ਬਾਕੀ ਹੁਣ ਤੁਸੀਂ ਮਾਨਤਨ ਪੂਰਾ ਕਰਾ, ਆਪਾਂ ਮੋੜ ਨਹੀਂ ਸਕਦਾ ਜੀ।
ਨਹੀਂ ਜੀ ਆ ਜਾ ਵੀਰੇ, ਬਿਲਕੁਲ ਬਿਲਕੁਲ ਵੀਰਿਓ।
ਲੈ ਆਖ ਥਣ ਕੇ ਵੱਖਰਾ ਵੱਖਰਾ ਥਣ ਲੱਗਾ।
ਬਾਕੀ ਲਾਗੇ ਆਓਗੇ ਪਸੰਦ ਜ਼ਰੂਰ ਪਸ਼ੂ ਆਉਣਗੇ, ਵੱਡੀਆਂ ਮਹਿਆਂ ਨੇ, ਚੰਗੀਆਂ ਝੋਟੀ ਆ।
ਕੱਦ ਵੇਖੋ ਕੀ ਮੱਝ ਦਾ।
ਬਿਲਕੁਲ ਬਿਲਕੁਲ, ਵੱਡੇ ਰਿਕਾਰਡ 'ਚ ਮੱਝ ਆ ਵੀਰੋ, ਉਹ ਵੀ ਬਹੁਤ ਧੜੱਲੇਦਾਰ ਨੇ, ਲੇਵੇ ਬਾਜ ਨੇ, ਚੰਗੀਆਂ ਸ਼ਾਨਦਾਰ ਨੇ। ਹਾਂਜੀ, ਇਹ ਨੀਲੀ ਰਾਵੀ ਚ ਆ ਗਈ, ਨੀਲੀ ਦੀ ਆ ਗਈ ਹੈ ਨਾ ਜੀ।
ਕੁਲਜਿੰਦਰ ਜੀ, ਇਹ ਦੂਜਾ ਸੂਆ ਝੋਟਾ ਹੈ ਨੀਲੇ ਦੀ, ਵੇਖੋ ਅੱਖ ਵੇਖੋ ਝੋਟੀ ਦੀ ਕਿਦਾਂ ਦੀ, ਸਿੰਗ ਫੇਸ ਕੁਆਲਿਟੀ।
ਠੀਕ ਹੈ ਜੀ, ਬਿਲਕੁਲ।
ਕੁਲਜਿੰਦਰ ਇਹਦੇ ਮਾਰੇ ਕੱਟੀ M29 ਦੀ ਟੀਕੇ ਦੀ, ਬਹੁਤ ਜ਼ਿਆਦਾ ਚੰਗੀ ਕੱਟੀ ਸੀ।
ਇਹ ਕੱਟੀ ਚੰਗੀ ਸੀ ਮਗਰ ਇਹਦੇ। ਠੀਕ ਹੈ ਜੀ,
ਮੱਝ ਵੀ ਬੜੀ ਚੰਗੀ ਆ। ਮੈਂ ਥੋੜੇ ਦੋ ਦਿਨ ਆ ਕੇ ਨਾ ਇਹ ਵਾਜਾ ਕੀਤਾ, ਪੱਠੇ ਘੱਟ ਚੁੱਕੇ ਸੀ। ਥਣ ਲੇਵਾ ਵੇਖੋ ਕੀ ਲੱਗਾ।
ਕਿਆ ਬਾਤ ਹੈ ਜੀ। ਬਿਲਕੁਲ ਵੀਰੇ, ਐ ਕਿੱਲੇ ਗੱਡੇ ਆ ਥਣਾ ਵਾਲੇ ਤਾਂ।
ਦੁੱਧ ਲਈ ਆ 10 ਕਿਲੋ ਚੋ ਕੇ, 10 ਕਿਲੋ ਦੁੱਧ ਚੋ ਕੇ ਲਈ ਆ।
10 ਕਿਲੋ ਚੋ ਕੇ ਲਈ। ਠੀਕ ਹੈ ਜੀ।
ਹਾਂ, ਉਹ ਆਪਣੇ ਕੋਲ ਰਿਸ਼ਤੇਦਾਰ ਹੈ ਤੇ ਉਹਨੂੰ ਕੱਟੀ ਬੜੀ ਸ਼ਾਨਦਾਰ ਸੀ ਇਹਦੇ ਮਗਰ, ਉਹ ਖਹਿੜੇ ਪੈ ਗਏ ਜ਼ਿਆਦਾ।
ਅੱਛਾ ਜੀ, ਅੱਛਾ ਜੀ,
ਉਹ ਆਂਦੇ ਇਹ ਕੱਟੀ ਖਾਂਦੇ ਖਾਂਦੇ, ਮੈਂ ਕਿਹਾ ਮੱਝ ਵੀ ਫਿਰ ਨਾਲ ਖੜੋ।
ਠੀਕ ਹੈ ਜੀ।
ਉਹ ਕੱਟੀ ਨਾ ਬਦੋ ਬਦੀ ਲੈ ਗਏ ਆ।
ਕਿੰਨੇ ਕੁ ਚਿਰ ਦੀ ਵੀਰ ਜੀ ਕੱਟੀ ਮਗਰ?
ਕੱਟੀ ਇਹਦੀ ਕੁਲਜਿੰਦਰ ਜੀ 3.5 ਕੁ ਮਹੀਨਿਆਂ ਦੀ ਕੱਟੀ ਸੀ, ਚੌਵਾਂ ਦੀ ਲਾ ਲਓ ਤੁਸੀਂ।
ਅੱਛਾ, 4 ਕੁ ਮਹੀਨਿਆਂ ਦੀ ਲਾ ਲਓ ਹਨਾ, 4 ਮਹੀਨਿਆਂ ਦਾ ਸੂਆ ਲੱਗ ਗਿਆ ਇਹਨੂੰ ਹਨਾ।
ਐਡੀ ਕੱਟੀ ਦੁੱਧ ਬੜਾ ਛੱਡਿਆ ਹਨਾ।
ਠੀਕ ਹੈ ਜੀ,
ਕੱਟੀ ਦਾ ਸਿੰਗ ਨਿੱਕਾ ਨਿੱਕਾ ਮੁੰਡੇ ਜਾਣਾ ਹੋਣਾ ਹੀ, ਤੇ ਉਹ ਨਸਲ ਬੜੀ ਤੇ ਉਹ ਖਹਿੜਾ ਨਹੀਂ ਛੱਡਿਆ ਉਹਨਾਂ ਨੇ।
ਬਿਲਕੁਲ ਜੀ। ਬਾਕੀ ਵੀਰ ਜੀ ਝੋਟੀ ਤੇ ਜਾਣੀ ਸੀ ਹਨਾ ਜੀ, ਝੋਟੀ ਚੰਗੀ ਆ, ਬੱਚਾ ਵੀ ਚੰਗਾ ਪਾਇਆ ਇਹਨੇ।
ਹਾਂ, ਬਾਕੀ ਮੱਝ ਦੀ ਮੈਂ ਹੁਣ ਚਵਾਈ ਕਰਦਾ ਜੀ ਇਦਾਂ ਹੀ, ਬੱਚੇ ਤੋਂ ਬਿਨਾਂ ਹੀ।
ਅੱਛਾ, ਬੱਚੇ ਤੋਂ ਬਿਨਾਂ ਹੁਣ ਇਹ। ਠੀਕ ਹੈ ਜੀ,
ਭਾਵੇਂ ਪਹਾੜਾ ਪਾ ਲਓ ਤੇ ਭਾਵੇਂ ਮਾਸਾ ਟੀਕਾ ਲਾ ਲਓ ਇਹਨੂੰ, ਲੱਤ ਥੱਲੇ ਬਾਲਟੀ ਰੱਖ ਕੇ ਚੋਣੀ, ਲੱਤ ਨਹੀਂ ਚੁੱਕਣੀ।
ਠੀਕ ਹੈ ਜੀ,
ਦੁੱਧ ਹੁਣ ਇਸ ਟਾਈਮ ਤੇ ਥੱਲੇ 8 ਕਿਲੋ ਹੋਊਗਾ ਦੁੱਧ।
ਠੀਕ ਹੈ ਵੀਰ ਜੀ। 8 ਕਿਲੋ ਮੌਜੂਦ ਆ ਦੋਵਾਂ ਟਾਈਮਾਂ ਦਾ।
ਕੁਲਜਿੰਦਰ 10 ਕਿਲੋ ਚੋ ਕੇ ਲਿਆਂਦੀ ਆ, ਸਿਰਫ 2 ਦਿਨ ਇਹ ਹੇਰਵਾ ਕੀਤਾ ਸੀ ਝੋਟੀ ਨੇ, ਤੇ ਦੁੱਧ ਹੋ ਸਕਦਾ ਫੇਰ ਇਹਨੇ ਕਰ ਜਾਣਾ ਉਨਾ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹੁਣ 8 ਕਿਲੋ ਦੁੱਧ ਵਧੀਆ ਹੈਗਾ ਜੀ ਇਸ ਟਾਈਮ।
ਅੱਛਾ, ਦੁੱਧ ਕਰ ਜੋ 8 ਕਿਲੋ ਮੌਜੂਦ ਆ। ਬਾਕੀ ਵੀਰਿਓ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਮਾਨ ਕੀ ਅੱਖ ਆ ਗਈ ਆ। ਬਾਕੀ ਤੋਰਾ ਤੁਹਾਨੂੰ ਵਿਖਾਲ ਦਿੰਦੇ ਆ, ਥਣਾ ਵਾਲੇ ਵੀ ਵੀਰਿਓ ਕਿੱਲੇ ਗੱਡੇ ਆ, ਚੰਗੀ ਆ ਵੀਰਿਓ।
ਥਾਣ ਵੇਖੋ ਕੀ ਲੱਗਾ ਏ, ਕਿਤੇ ਚੋਣ ਲੱਗਾ ਤੇ ਭਾਵੇਂ ਨਿਆਣਾ ਪਏ ਥੱਲੇ।
ਬਿਲਕੁਲ ਜੀ,
ਬਾਕੀ ਭਾਅ ਵੇਖੋ ਇਹਦਾ ਕੀ ਕਰਨਾ ਅੱਜ।
ਰੇਟ ਜਾਇਜ਼ ਹੀ ਜਾਂਦੇ ਉੱਡਦੀਆਂ ਲਈ। ਬਾਕੀ ਵੀਰੇ ਚੰਗੀ ਆ, ਥਣ ਥੁਣ ਚਵਾਈ ਵਾਲਾ ਵਧੀਆ ਲੱਗਿਆ।
ਦੁੱਧ ਫੇਰ 10 ਕਿਲੋ ਕਰ ਜਾਣਾ ਮੱਝ ਨੇ।
ਅੱਛਾ ਜੀ,
ਇਹ ਸਿਰਫ 2 ਦਿਨ ਦਾ ਹੇਰਵਾ ਕਰ ਗਈ ਆਣ ਕੇ।
ਬਿਲਕੁਲ ਜੀ। ਬਾਕੀ ਵੀਰ ਜੀ ਨੇ ਕਿਹਾ ਵੀ ਕੱਟੀ 3-4 ਮਹੀਨਿਆਂ ਦਾ ਸੂਆ ਲੱਗਾ ਇਹਨੂੰ, ਬਾਕੀ ਰੇਟ ਜਾਇਜ਼ ਹੋ ਜਾਊਗਾ। ਸਹਿ ਸੀਸ ਲੱਗ ਦੱਸਦੇ।
ਬਹੁਤ ਠੰਡੀ ਸੀਲ ਹੈ
ਠੀਕ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ?
ਕੁਲਜਿੰਦਰ ਜੀ। ਜੇ ਕੱਟੀ ਨਾਲ ਹੁੰਦੀ ਫਿਰ ਤਾਂ ਮੱਝ 80 ਦੀ ਵਿਕਣੀ ਸੀਗੀ।
ਹਾਂਜੀ, ਬਿਲਕੁਲ।
ਠੀਕ ਹੈ, ਚਲੋ ਹੁਣ ਕੱਟੀ ਲੈ ਕੇ ਹਰ ਇੱਕ ਭੈਣ ਭਰਾ ਨੇ ਮਿਹਨਤ ਕਰਨੀ ਜਾ ਕੇ।
ਹਾਂਜੀ।
ਇਹ ਜਿਹੜਾ ਆਪਾਂ ਹੁਣ ਦੇਣੀ ਆ ਨਾ, ਇਹ ਮੁੱਲ ਇਹਦਾ ਕਰਨਾ ਵਾ ਭਾਵੇਂ 75 ਕਰ ਲਈਏ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
ਇਹ ਹਾਂ ਨਾ ਇਹ ਜਿਹੜੀ ਦੇ ਹੀ ਦੇਣੀ ਮੱਝ 70 ਦੀ ਦੇ ਦਈਏ।
ਹਾਂਜੀ। 70 ਦੀ?
ਹਾਂ
ਠੀਕ ਹੈ, ਜਾਇਜ਼। ਹੋਰ ਜਾਣ ਦਿਓ, ਇੱਕ ਹੀ ਗੱਲ ਕਰਦੀ ਵੀਰ ਜੀ।
ਕਰ ਲਓ
ਚਲੋ ਥੋੜਾ ਜਿਹਾ ਰੁੱਖਾ ਪਾਨਾ ਹਨਾ ਜੀ, ਬਾਕੀ ਕੋਈ ਵੀਰ ਸਾਂਭ ਲੂਗਾ।
ਬਸ। ਰੁੱਖਾ ਪਾਣੀ ਇਹ ਸਿਰਫ 2 ਦਿਨ ਅੱਜ ਪੱਠੇ ਨੇ ਖਾਦੇ ਪੂਰੇ, ਅੱਗੇ ਤੂੜੀ ਤਾੜੀ ਪਾਉਣਾ ਸੀ, ਗਾਚਾ ਗੁੱਚਾ ਪਾਇਆ, ਪੱਠਿਆਂ ਪੂਸੇ ਦੀ ਖਾਣ ਡਈ ਆ।
ਠੀਕ ਆ, ਠੀਕ ਹੈ ਜੀ।
ਦੋ ਤਿੰਨ ਦਿਨ ਮੈਂ ਇਹਨੇ ਬਣਨੇ ਸੀ, ਫੇਸ ਕੁਆਲਿਟੀ ਉਹ ਕੀ ਲੱਗਾ ਗੜੀ।
ਚੰਗੀ ਝੋਟੀ ਆ ਵੀਰੇ, ਲੰਮੀ ਬੇਲ ਦੀ ਆ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ। ਇਹ ਵੀਰ ਜੀ ਜਾਣ ਦਿਓ, ਹਾਂ ਨਾ ਇੱਕ ਹੀ ਗੱਲ ਨਹੀਂ ਕਰਿਓ, ਪੂਰੇ 65,000 ਦੀ ਜਾਣ ਦਿਓ, ਕੋਈ ਨਹੀਂ ਹੁੰਦਾ ਵੀਰ ਜੀ, ਜਾਣ ਦਿਓ ਕਿਸੇ ਵੀਰ ਨੇ ਹਨਾ ਜੀ।
ਜ਼ਿਆਦਾ ਧੱਕਾ ਹੋਇਆ, ਜ਼ਿਆਦਾ ਹੋਇਆ।
ਬਾਕੀ ਵੀਰੇ ਝੋਟੀ ਚੰਗੀ ਆ, ਬਾਕੀ ਠੀਕ ਹੈ, 65,000 ਦੀ ਹੋ ਗਈ ਹਨਾ ਜੀ।
ਮੈਂ ਤਾਂ ਚੱਲ ਚੱਲ ਠੀਕ Kuljinder ਜੀ, ਕਹਿਤਾ ਦੇ ਬੜੀ ਝੋਟੀ ਸਾਫ ਸੁਥਰੀ ਹੈ। ਠੀਕ ਹੈ ਕੁਲਜਿੰਦਰ ਜੀ, ਕਹਿਤਾ।
ਠੀਕ ਹੈ, ਬਾਕੀ ਵੀਰੇ ਫੋਨ ਲਾ ਲਿਓ, ਹੋਰ ਛੋਟ ਛਾਟ ਹੋ ਜੂਗੀ, ਤੂੰ ਫੋਨ ਲਾਇਓ ਜ਼ਰੂਰ।
ਕੁਲਜਿੰਦਰ ਵੇਖੋ ਨੀਲੀ ਦੀ ਝੋਟੀ ਪਿਓਰ, ਦੂਜਾ ਪਹਿਲਾ ਸੂਆ ਜੀ,
ਬਿਲਕੁਲ ਜੀ। ਵੇਖੋ ਵੀਰੇ ਸਿੰਗ ਦੀ ਕੁਆਲਿਟੀ ਇਹਦੀ ਵੀ ਘੈਂਟ ਆ, ਚੰਗੀ ਝੋਟੀ ਆ ਵੀ, ਲੰਮੀ ਬੇਲ ਦੀ ਆ ਗਈ।
ਅਸਲ ਨੀਲੀ ਜਿਹਨੂੰ ਕਹਿੰਦੇ।
ਹਾਂਜੀ। ਦੁੱਧ ਕਿੰਨਾ ਵੀਰ ਜੀ?
ਦੁੱਧ ਕੁਲਜਿੰਦਰ ਦੇ ਥੱਲੇ ਹੋਊਗਾ 7 ਕਿਲੋ, ਆਪਾਂ ਨੇ ਝੂਠ ਮਾਰ ਕੇ ਦੇਣ, ਜਿਹੜਾ ਸਹੀ ਦੁੱਧ ਉਹਨਾਂ ਹੀ ਦੱਸਣਾ।
7 ਕਿਲੋ। ਠੀਕ ਹੈ ਜੀ।
ਤੇ ਹਾਂ ਕੱਟੀ ਜੇ ਕੋਈ ਮਹੀਨੇ ਉਹ ਮਹੀਨੇ ਦੀ ਲਾ ਲੇ, ਕੋਈ 2-4 ਦਿਨ ਵੱਧ ਲਾ ਲੇ ਭਾਵੇਂ।
ਬਿਲਕੁਲ ਜੀ ਵੀਰ ਜੀ, ਤੁਹਾਡੇ ਸਾਹਮਣੇ ਆ, ਮਹੀਨਾ ਲਾ ਲਓ, 2 ਮਹੀਨੇ ਲਾ ਲਓ, ਤੁਹਾਡੇ ਸਾਹਮਣੇ ਬੱਚਾ ਹਨਾ ਜੀ।
ਹਾਂ ਸਾਹਮਣੇ ਬਿਲਕੁਲ ਪੂਰਾ ਬੱਚਾ ਵਿਖਾ ਦੇਣਾ ਆਪਾਂ, ਆਪਣੀ ਉਹ ਗੱਲ ਇਹ ਵੀ ਬੱਚਾ ਵਿਖਾਉਣਾ ਨਹੀਂ, ਮੱਝ ਵੇਚੀ ਜਾਈਏ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ। ਖੋਲੋ ਵੀਰ ਜੀ ਝੋਟੀ। ਬਿਲਕੁਲ ਬਿਲਕੁਲ, ਖੋਲੋ ਵੀਰ ਜੀ ਝੋਟੀ। ਵੇਖ ਹੈ ਸ਼ਾਨਦਾਰ ਝੋਟੀ ਆ ਹਨਾ ਜੀ, ਚੰਗੀ ਸ਼ੌਕੀਨ ਆ, ਨੀਲੀ ਚ ਆ ਗਈ ਵੀਰਿਓ।
ਹੈਗੀ ਪਹਿਲਾ ਸੂਆ ਜੀ, ਪਿਓਰ ਨੀਲੀ,
ਖੁਰਾਂ ਤੋਂ ਲੈ ਕੇ ਵੇਖੋ ਪੂਛ ਤੱਕ ਐ ਪੂਰੇ ਪੱਖ ਲਏ ਆ ਨੀਲੀ ਦੇ, ਚੰਗੀ ਝੋਟੀ ਆ ਵੀਰਿਓ।
ਥਣ ਬੜਾ ਚੰਗਾ ਲੱਗਾ ਜੀ,
ਬਾਕੀ ਕੱਦ ਕਾਠ ਵੀ ਵੀਰਿਓ ਚੰਗਾ ਝੋਟੀ ਦਾ।
ਪੂਰੇ ਵੱਡੇ ਕੱਦ ਦੀ ਝੋਟੀ ਆ।
ਠੀਕ ਹੈ ਜੀ,
ਦੇਖੋ ਫੇਸ ਕੁਆਲਿਟੀ ਕਿਦਾਂ ਦੀ।
ਬਿਲਕੁਲ ਚੰਗੀ ਝੋਟੀ ਆ ਗਈ।
ਮਗਰ ਕੱਟੀ ਜੋ ਕੁਲਜਿੰਦਰ ਜੀ ਇਹਦੇ, ਕੱਟੀ ਕੱਟੀ ਜੋ ਕੋਈ ਮਹੀਨੇ ਦੀ ਗਿਣ ਲੈ, ਕੋਈ ਡੇਢ ਦੀ ਗਿਣ ਲੈ।
ਇਹ ਕੱਟੀ ਹੈ ਜੀ ਮਗਰ? ਠੀਕ ਹੈ, ਕੱਟੀ ਆ ਗਈ ਹੈ ਨਾ ਜੀ। ਬਿਲਕੁਲ ਬਿਲਕੁਲ ਜੀ, ਵੇਖ ਲਓ ਵੀਰਿਓ, ਚੈੱਕ ਕਰ ਲਓ।
ਹਾਂ ਬਾਕੀ ਥਣ ਥੁਣ ਲੈ ਦੀ ਬੜੀ ਸਾਫ ਹੈ ਜੀ,
ਠੀਕ ਹੈ ਜੀ, ਠੀਕ ਹੈ। ਥਣ ਥੁਣ ਵਧੀਆ ਲੱਗਿਆ ਇਹਨੂੰ ਵੀ ਹੈ ਨਾ ਜੀ।
ਐ ਕੋਈ ਚੋਣ ਵਧੀਆ ਪੋਲੀ, ਕੋਈ ਭੂਰ ਛੱਟਾ ਨਹੀਂ।
ਬਿਲਕੁਲ, ਵੇਖੋ ਵੀਰੇ ਥਣ ਬਹੁਤ ਵਧੀਆ ਲੱਗਿਆ। ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰ ਲੈਣਾ?
ਕੁਲਜਿੰਦਰ ਜੀ ਮੁੱਲ ਇਹਦਾ ਜਾਇਜ਼ ਕਰ ਦਾਂਗੇ, ਕੱਟੀ ਦੇ ਭਾਵੇਂ 85 ਦੀ ਵਿਕਦੀ ਹੈ ਹਨਾ, ਮੁੱਲ ਇਹਦਾ 85,000 ਕਰਦੇ ਆ।
ਹਾਂਜੀ। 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 ਹਾਂਜੀ।
ਇਹ ਹਾਂ ਨਾ ਜਿਹੜੀ ਦੇ ਦੇਣੀ ਹੈ ਨਾ,
ਹਾਂਜੀ,
ਪੂਰੇ 75,000 ਦੀ ਕੱਟੀ ਦੇ ਦਾਂਗੇ, ਛੋੜ ਹੀ ਕਰਾਂਗੇ ਬਸ, ਦੇਣ ਵਾਲੀ ਗੱਲ ਜਿਹੜੀ।
75,000 ਚੋਂ। ਠੀਕ ਹੈ ਜੀ।
ਹਾਂ
ਵੇਖੋ ਵੀਰੋ ਜਾਇਜ਼ ਮੁੱਲ ਆ, 75,000 ਦੀ ਆ, ਮਗਰ ਕੱਟੀ ਆ ਗਈ ਆ। ਕੋਈ ਮਹੀਨੇ ਦੀ ਲਾ ਲੇ, ਦੋਵਾਂ ਦੀ ਲਾ ਲੇ, ਢਾਈਆਂ ਦੀ ਲਾ ਲਓ, ਉਹ ਤੁਹਾਡੇ ਸਾਹਮਣੇ ਵੀਰ ਜੀ ਬੱਚਾ।
ਸਾਹਮਣੇ ਜਿਹੜੀ ਗੱਲ ਹੈ।
ਠੀਕ ਆ ਜੀ।
ਹਾਂ
ਬਾਕੀ ਵੀਰੇ ਝੋਟੀ ਸ਼ਾਨਦਾਰ ਆ, ਸਿੰਗ ਦੀ ਕੁਆਲਿਟੀ ਚੰਗੀ ਆ। ਬਾਕੀ ਵੀਰ ਨੂੰ ਫੋਨ ਲਾ ਲਿਓ, 75 ਚ ਵੀ ਵੀਰ ਮਾਨਤਨ ਕਰ ਦੂ ਕੋਈ ਨਾ, ਹਨਾ ਵੀਰ ਜੀ?
ਕੋਈ ਗੱਲ ਨਹੀਂ, ਕੋਈ
ਕੋਈ ਵੀਰ ਫੋਨ ਲਾਵੇ, ਕਿਹੜਾ ਪਸ਼ੂ ਪਸੰਦ ਆ ਵੀਰ ਜੀ ਤੁਹਾਨੂੰ, ਤੁਸੀਂ ਫੋਨ ਲਾ ਲਿਓ, ਮਾਨਤਨ ਤੁਹਾਡਾ ਹੋਰ ਹੋ ਜਾਊਗਾ। ਬਾਕੀ ਵੀਰ ਹਰ ਵੀਰ ਨੂੰ ਇਹ ਬੇਨਤੀ ਹੁੰਦੀ ਵੀਰ ਜੀ, ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ।
ਚੋਈ ਚਵਾ ਕੇ
ਹਨਾ ਵੀਰ ਜੀ? ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਹਾਂਜੀ ਹਾਂ। ਬਾਕੀ ਕੁਲਜਿੰਦਰ ਸੂਈਆਂ ਸਵਾਈਆਂ ਮੈਂ ਤਸੱਲੀ ਨਾਲ ਭੈਣ ਭਰਾ ਜਿੰਨੇ ਵੀ ਖਾਣੀ ਖੜੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਉਦਾਂ ਮੰਗਾ, ਉਹ ਆਪਾਂ ਜੋ ਦੱਸਾਂਗੇ ਉਹੀ ਨਿਕਲੂਗਾ।
ਠੀਕ ਹੈ ਵੀਰ ਜੀ। ਆ ਬਾਕੀ ਸੂਈਆਂ ਸਵਾਈਆਂ ਆਪ ਦੀ ਆ ਕੇ ਚਵਾਈ ਕਰੋ, ਹਨਾ ਜੀ।
ਬਾਕੀ ਹਾਂ, ਬਾਕੀ ਜਿੱਡੇ ਜਿੱਡੀਆਂ ਮੱਝਾਂ ਉਡੜੀਆਂ ਹੀ ਦਿਸਣਗੀਆਂ ਇੱਥੇ ਆਣ ਕੇ।
ਬਿਲਕੁਲ ਬਿਲਕੁਲ ਜੀ,
ਇਹ ਨੀ ਵੀ ਦਿਖਾਏ ਕੁਛ ਨਿਕਲੇ ਕੁਛ ਜਾ ਕੇ।
ਬਿਲਕੁਲ ਵੀਰੇ, ਬਿਲਕੁਲ ਜੀ।
ਹਾਂ ਬੱਚੇ।
ਬਾਕੀ ਵੀਰੇ ਲੇਵੇ ਲੂਵੇ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੇ ਪੱਲੇ 'ਚ ਨੇ। ਬਾਕੀ ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ ਜੀ। ਠੀਕ ਹੈ ਵੀਰੇ, ਆਪਣਾ ਨਾਮ ਦੱਸਿਓ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ,
ਫੋਨ ਨੰਬਰ ਹੈਗਾ 9463526806।
ਠੀਕ ਹੈ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਕੁਲਜਿੰਦਰ।